ਪਿੱਛੇ ਚੱਲ ਪਓ। ਅੱਗੇ ਆ। ਹਾਂਜੀ, ਸਤਿ ਸ਼੍ਰੀ ਅਕਾਲ। ਕਿਵੇਂ ਕਹੀਏ?
ਤੁਹਾਨੂੰ ਕਹੀਏ ਮੈਨੂੰ ਪਤਾ ਨਹੀਂ ਲੱਗਦਾ।
ਅੱਛਾ।
ਤੁਸੀਂ ਤਾਂ ਰਹਿੰਦੇ ਚਾਰ ਬੰਦੇ ਹੋ ਗਏ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ। ਅੱਜ 6 ਤਰੀਕ, ਦਿਨ ਬੁੱਧਵਾਰ, ਮਹੀਨਾ ਅੱਠਵਾਂ 2025 ਦੇ ਵਿੱਚ ਆ ਸਾਡੀ ਤੀਸਰੀ ਮੀਟਿੰਗ ਆ JDC Punjab ਦੇ ਨਾਲ, ਜਿਹਦੇ ਵਿੱਚ ਬਹੁਤ ਮਿਹਨਤ ਕਰਨ ਦੇ ਬਾਵਜੂਦ ਅੱਜ ਸਾਨੂੰ ਭਰੋਸਾ ਦਵਾਇਆ ਕਿ ਜਿਹਦੇ ਵਿੱਚ 18 ਤਰੀਕ 8ਵੇਂ ਮਹੀਨੇ ਦੀ ਇੱਕ ਲੈਟਰ ਜਾਰੀ ਕਰ ਰਹੇ ਆ ਸਰਕਾਰੀ ਮੀਟਿੰਗ ਦੀ। ਉਹ ਮੀਟਿੰਗ ਫਿਰੋਜ਼ਪੁਰ ਵੀ ਰੱਖੀ ਜਾ ਸਕਦੀ ਆ, ਉਹ ਚੰਡੀਗੜ੍ਹ ਵੀ ਰੱਖੀ ਜਾ ਸਕਦੀ ਆ। ਉਸ ਵਿੱਚ ਪੂਰਾ ਦਿਨ ਆਪਣੀ ਮੀਟਿੰਗ ਚੱਲੇਗੀ। ਜਿਹੜੀਆਂ ਤੁਹਾਡੀਆਂ ਹਰ ਇੱਕ ਪਿੰਡ ਦੀਆਂ ਮੁਸ਼ਕਲਾਂ ਨੇ, ਉਹ ਕੱਲੀ ਕੱਲੀ ਤੇ ਸੁਣਵਾਈ ਹੋਏਗੀ। ਉਹਦੇ ਵਿੱਚ ਜ਼ਿਲ੍ਹੇ ਦੇ ਪ੍ਰਸ਼ਾਸਨ ਦੇ ਅਧਿਕਾਰੀ ਵੀ ਬੈਠਣਗੇ, ਪੂਰੇ ਪੰਜਾਬ ਦੇ ਸੀਨੀਅਰ ਅਫਸਰ ਦੋ ਤਿੰਨ ਉਹ ਵੀ ਬੈਠਣਗੇ। ਤਾਂ ਲੇਬਰ ਦੇ ਜਿਹੜੇ ਆਗੂ ਆ, ਇੱਕ ਪਿੰਡ ਚੋਂ ਇੱਕ, ਉਹ ਵੀ ਆਪਣੀ ਸਮੱਸਿਆ ਲੈ ਕੇ ਉਹ ਦੱਸਣ ਲਈ ਬੈਠਾ ਹੋਊਗਾ। ਤਾਂ ਸਾਡੇ 'ਚ ਡਿਪਟੀ ਡਾਇਰੈਕਟਰ ਮਿਲੇ ਹੋਏ ਆ, ਉਹਨਾਂ ਨੇ ਕਿਹਾ, ਪੂਰਾ ਭਰੋਸਾ ਦਵਾਇਆ ਕਿ ਜਿਹੜੀ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕਰਾਂਗੇ, ਉਹਨੂੰ ਲਾਗੂ ਵੀ ਕਰਾਂਗੇ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਫਿਰੋਜ਼ਪੁਰ ਜ਼ਿਲ੍ਹਾ, ਫਿਰੋਜ਼ਪੁਰ ਮੀਟਿੰਗ ਹੁੰਦੀ ਰਹੀ ਹੈ ਸਾਡੀ, ਉਹਦੇ 'ਚ ਕੇਵਲ ਤੋਂ ਕੇਵਲ ਲੈਟਰਾਂ ਹੀ ਕੱਢੀਆਂ ਜਾਂਦੀਆਂ ਸੀ ਤੇ ਲੈਟਰਾਂ ਕੱਢਣ ਤੋਂ ਬਾਅਦ 'ਚ ਉਹਨਾਂ ਤੇ ਅੱਗੇ ਕੋਈ ਕਾਰਵਾਈ ਨਹੀਂ ਹੁੰਦੀ ਸੀ। ਇਸੇ ਤਰ੍ਹਾਂ ਹੀ ਬਲਾਕਾਂ ਵਿੱਚ ਸਾਡੀਆਂ ਮੀਟਿੰਗਾਂ ਲਈਆਂ ਜਾਂਦੀਆਂ ਸੀਗੀਆਂ, ਤਾਂ ਮੀਟਿੰਗਾਂ ਲੈਣ ਤੋਂ ਬਾਅਦ 'ਚ ਸਾਨੂੰ ਸੁਣ ਲੈਂਦਾ ਸੀ, ਸੁਣਨ ਤੋਂ ਬਾਅਦ 'ਚ ਜਿਹੜੇ ਕੰਮ ਹੈਗੇ ਸੀਗੇ ਉਹ ਬਿਲਕੁਲ ਨਹੀਂ ਕਰਦੇ ਸੀਗੇ। ਇਸ ਦੇ ਸੰਬੰਧ 'ਚ ਅੱਜ ਸਮੂਹ ਮਜ਼ਦੂਰ ਵੈਲਫੇਅਰ ਸਭਾ ਦੇ ਵੱਖ-ਵੱਖ ਪਿੰਡਾਂ ਤੋਂ ਅਹੁਦੇਦਾਰ ਪਹੁੰਚੇ ਤੇ ਪਹੁੰਚ ਕੇ ਪੂਰੇ ਭਰੋਸੇਯੋਗ ਗੱਲ ਕੀਤੀ ਆ। ਇਹ ਬੜੇ ਕਰਮਾਂ ਵਾਲੇ ਆ, ਪੰਜਾਬ ਲੈਵਲ ਤੇ ਸਰਕਾਰ ਨੇ ਸਾਡੀ ਇੱਕ ਰਿਟਨ ਦੇ ਵਿੱਚ ਮੀਟਿੰਗ ਫਿਕਸ ਕੀਤੀ ਆ ਕਿ ਸਾਨੂੰ ਉਮੀਦ ਆ ਕਿ ਉਸ ਮੀਟਿੰਗ ਦੇ ਵਿੱਚ ਫੈਸਲੇ ਹੋਣਗੇ, ਨਹੀਂ ਤਾਂ ਅੱਗੇ ਕਾਰਵਾਈਆਂ ਜਿਹੜੀਆਂ ਹੈਗੀਆਂ ਸਾਡੀਆਂ ਚੱਲਦੀਆਂ ਤੇ ਚੱਲਦੀਆਂ ਰਹਿਣਗੀਆਂ। ਤਾਂ ਐਤਕੀ ਜਿਹੜਾ ਅਸੀਂ ਯਾਦ ਪੱਤਰ ਦਿੱਤਾ, ਪਹਿਲੇ ਨੰਬਰ ਤੇ ਮੰਗ ਪੱਤਰ, ਦੂਸਰੇ ਨੰਬਰ ਤੇ ਅਸੀਂ 24 ਤਰੀਕ ਨੂੰ 7ਵੇਂ ਮਹੀਨੇ ਦੀ ਨੂੰ ਯਾਦ ਪੱਤਰ ਕੀਤਾ ਸੀਗਾ ਯਾਦ ਕਰਾਉਣ ਲਈ। ਐਤਕੀ ਫਿਰ 6 ਤਰੀਕ ਨੂੰ 8ਵੇਂ ਮਹੀਨੇ ਦੀ ਨੂੰ ਦੂਸਰਾ ਯਾਦ ਪੱਤਰ ਰੱਖਿਆ ਤੇ ਨਾਲ ਥੱਲੇ ਚੇਤਾਵਨੀ ਦਿੱਤੀ ਆ ਕਿ ਇਸ ਤੋਂ ਬਾਅਦ ਤਿੱਖਾ ਸੰਘਰਸ਼ ਜਿਹੜਾ ਹੈਗਾ ਉਹ ਕੀਤਾ ਜਾਏਗਾ। ਜੇਕਰ ਮੀਟਿੰਗ 'ਚ ਫੈਸਲੇ ਕੀਤੇ ਲਾਗੂ ਨਹੀਂ ਹੁੰਦੇ ਤਾਂ ਫਿਰ ਇਹਨਾਂ ਦਾ ਮੇਨ ਗੇਟ ਜਿਹੜਾ ਹੈਗਾ ਉਹ ਬੰਦ ਕੀਤਾ ਜਾਏਗਾ। ਤਾਂ ਮੈਨੂੰ ਮੇਰੇ ਆਗੂਆਂ ਤੋਂ, ਸਮੂਹ ਪਿੰਡਾਂ ਤੋਂ, ਜ਼ਿਲ੍ਹਾ ਫਿਰੋਜ਼ਪੁਰ ਤੋਂ ਅਤੇ ਪੂਰੇ ਪੰਜਾਬ 'ਚੋਂ ਮਨਰੇਗਾ ਮਜ਼ਦੂਰ ਦੇ ਆਗੂ ਜਿਹੜੇ ਗਰੀਬ ਲੋਕਾਂ ਨਾਲ ਹਮਦਰਦੀ ਕਰਦੇ ਆ, ਮਜਬੂਰ ਤੇ ਮਜ਼ਦੂਰ ਦੀ ਗੱਲ ਕਰਦੇ ਆ, ਉਹ ਸਾਡੇ ਗੁਰੂ ਵੀ ਕਰਦੇ ਆਏ ਆ ਤੇ ਸਾਡੇ ਚੋਂ ਸੂਰਮੇ ਵੀ, ਯੋਧੇ ਵੀ ਗੱਲ ਕਰਦੇ ਆਏ ਆ। ਤਾਂ ਸਾਨੂੰ ਉਮੀਦ ਆ ਕਿ ਅੱਗੇ ਵੀ ਬਹੁਤ ਸਾਡੇ ਲੋਕ ਨੇ ਜਿਹੜੇ ਗਰੀਬ ਦੀ ਗੱਲ ਕਰਨ ਵਾਲੇ ਆ, ਮਜ਼ਦੂਰ ਦੀ ਤੇ ਮਜਬੂਰ ਲੋਕਾਂ ਦੀ, ਉਹਨਾਂ ਨੂੰ ਬੇਨਤੀ ਹੈ ਕਿ ਸਾਥ ਦੇਣ ਦੀ। ਤਾਂ ਮੇਰੀ ਬੇਨਤੀ ਆ ਕਿ ਮੇਰੇ ਚੋਂ ਆਗੂ ਜਿਹੜੇ ਦੋ ਚਾਰ ਬੋਲਣ ਵਾਲੇ ਆ, ਉਹ ਅੱਜ ਮੀਟਿੰਗ ਦੇ ਵਿੱਚ ਕੀ ਫੈਸਲਾ ਲਿਆ ਉਹਦੇ ਬਾਰੇ ਗੱਲ ਕਰਨਗੇ। ਪਹਿਲੇ ਨੰਬਰ ਤੇ ਨਰਿੰਦਰ ਕੌਰ, ਉਸ ਤੋਂ ਬਾਅਦ ਦੂਜਿਆਂ ਨੂੰ ਬੁਲਾਇਆ ਜਾਏਗਾ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਨਰਿੰਦਰ ਕੌਰ, ਪਿੰਡ ਨੌਰੰਗਕੇ ਸਿਆਲ। ਅਸੀਂ ਮੋਹਾਲੀ JDC office ਦੇ ਵਿੱਚ ਆਏ ਹਾਂ। ਉਹਨਾਂ ਨੇ ਸਾਡੀਆਂ ਮੰਗਾਂ ਜਿਹੜੀਆਂ ਪਹਿਲਾਂ ਅਸੀਂ ਦਿੱਤੀਆਂ ਸੀ, ਉਹਨਾਂ ਨੇ ਵਧੀਆ ਗੱਲ ਸੁਣੀ ਸਾਡੀ, ਲੇਕਿਨ ਸਾਨੂੰ ਅਗਲੀ 18 ਤਰੀਕ ਦਿੱਤੀ ਆ, ਉਸ ਦਿਨ ਪਤਾ ਚੱਲੇਗਾ ਸਾਡਾ ਕੀ ਫੈਸਲਾ ਹੁੰਦਾ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਕਿਰਨ ਰਾਣੀ, ਮੈਂ ਪਿੰਡ ਰੀਮੇ ਕੇ ਉਤਾੜ, ਬਲਾਕ ਸੈਕਟਰੀ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ ਦੀ ਵਾਸੀ ਹਾਂ। ਮੈਂ ਆਪ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਅੱਜ ਅਸੀਂ JDC ਦਫ਼ਤਰ ਮੋਹਾਲੀ ਪਹੁੰਚੇ ਸੀ। ਸਾਡੀ JDC madam ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡੀਆਂ ਪੂਰੀਆਂ ਸਮੱਸਿਆਵਾਂ ਸੁਣੀਆਂ ਨੇ ਤੇ ਨਾਲ ਹੀ ਨਾਲ ਅਸੀਂ ਡਿਪਟੀ ਵਿਕਾਸ ਡਿਪਟੀ ਨੂੰ ਵੀ ਮਿਲੇ ਸੀਗੇ। ਉਹਨਾਂ ਨੇ ਵੀ ਸਾਡੀ ਬਹੁਤ ਹੀ ਸਮੱਸਿਆ ਵਧੀਆ ਤਰੀਕੇ ਨਾਲ ਸੁਣੀਆਂ ਨੇ। ਉਹਨਾਂ ਨੇ ਸਾਨੂੰ 18/8/2025 ਤਰੀਕ ਦਿੱਤੀ ਹੈ। ਉਸ ਤਰੀਕ ਨੂੰ ਸਾਡੇ ਹਰੇਕ ਵਰਕਰ ਦੀ, ਇੱਕ ਇੱਕ ਵਰਕਰ ਦੀ ਗੱਲ ਬਹੁਤ ਹੀ ਧਿਆਨ ਨਾਲ ਸੁਣੀ ਜਾਵੇਗੀ। ਮੈਂ ਚਾਹੁੰਦੀ ਹਾਂ ਕਿ ਜਿੰਨੇ ਵੀ ਸਾਡੇ ਸਾਰੇ ਵਰਕਰ ਆ, ਮਿਲ ਜੁਲ ਕੇ ਆਪਾਂ ਡਟ ਕੇ ਮੁਕਾਬਲਾ ਕਰਨਾ ਹੈ। ਮੇਰਾ ਇੰਨਾ ਕਹਿੰਦਿਆਂ ਹੋਇਆਂ ਜੈ ਭੀਮ, ਜੈ ਭਾਰਤ।
ਸਵਰਨਾ ਰਾਣੀ।
ਜੇ ਵਿੱਚੇ ਆਏ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ, ਜ਼ਿਲ੍ਹਾ ਫਿਰੋਜ਼ਪੁਰ, ਬਲਾਕ ਗੁਰੂ ਹਰਸਰ ਦੀ ਮੈਂ ਰਹਿਣ ਵਾਲੀ ਹਾਂ। ਹਾਂਜੀ, ਅੱਜ ਅਸੀਂ ਮੋਹਾਲੀ ਪਹੁੰਚੇ ਹਾਂ। ਫਿਰ ਸਾਰੀ ਲੇਬਰ, ਕਿਉਂਕਿ ਅੱਗੇ ਨਾਲੋਂ ਲੇਬਰ ਦਾ ਫਰਕ ਹੈ ਕਾਫੀ, ਨਾਲ ਲੇਬਰ ਹੋਰ ਸਾਡੇ ਜੁੜ ਚੁੱਕੀ ਹੈ, ਕਿਉਂਕਿ ਇਹ ਇੱਕ ਦੀ ਮਸਲਾ ਨਹੀਂ ਹੈਗਾ, ਇਹ ਹਰ ਇੱਕ ਦਾ ਮਸਲਾ ਹੈ, ਕਿਉਂਕਿ ਇਹ ਗਰੀਬੀ ਤੇ ਅਮੀਰੀ ਦੀ ਜੰਗ ਹੈ। ਔਰ ਸਾਡੇ ਨਾਲ ਕਾਫੀ ਲੇਬਰ ਹੁਣ ਜੁੜ ਚੁੱਕੀ ਹੈ, ਕਿਉਂਕਿ ਨਰੇਗਾ ਦਾ ਕੰਮ ਕਰਨ ਵਿੱਚ ਕਈ ਲੇਬਰਾਂ ਨੂੰ ਸਮੱਸਿਆ ਬਹੁਤ ਹੀ ਜ਼ਿਆਦੀਆਂ ਆ ਰਹੀਆਂ ਸੀ, ਕਿਉਂਕਿ ਜਿਹੜੀ ਲੇਬਰ ਕੰਮ ਕਰਦੀ ਹੈ, ਕਈਆਂ ਦੇ ਤਾਂ ਪੈਸੇ ਨਹੀਂ ਹਜੇ ਤੱਕ ਆਏ।
ਕਿਉਂਕਿ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਦੀ ਪੇਮੈਂਟ ਆਉਣੀ ਚਾਹੀਦੀ ਹੈ। ਇਸ ਮਸਲੇ ਵਿੱਚ ਅਸੀਂ ਬਹੁਤ ਹੀ ਹਰ ਇੱਕ ਆਗੂ ਮੇਟ ਨੇ ਕਾਰਵਾਈਆਂ ਆਪਣੀਆਂ ਲਾਈਆਂ ਹੋਈਆਂ ਸੀ, ਜੋ ਕਿ ਆਰਡਰ ਹੋਣ ਤੇ ਵੀ ਲੋਕਪਾਲ ਜ਼ਿਲ੍ਹਾ ਪ੍ਰੀਸ਼ਦ ਵਿੱਚੋਂ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਸਾਡੇ ਆਪਦੇ ਆਰਡਰ ਹੋਏ ਨੇ, ਪਰ ਉਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਹੋਈ। ਇਸ ਲਈ ਅਸੀਂ ਅੱਜ ਮੋਹਾਲੀ ਵਿਕਾਸ ਭਵਨ ਪਹੁੰਚੇ ਹਾਂ। ਇਹ ਸਾਡੀ ਤੀਸਰੀ ਮੀਟਿੰਗ ਹੈ ਔਰ ਸਾਨੂੰ ਦੂਸਰੀ ਮੀਟਿੰਗ ਤੇ ਵਿਸ਼ਵਾਸ ਇਹ ਦਵਾਇਆ ਸੀ ਕਿ 15 ਦਿਨਾਂ 'ਚ ਤੁਹਾਡਾ ਕੋਈ ਨਾ ਕੋਈ ਹੱਲ ਹੋਊਗਾ, ਜੋ ਕਿ ਅੱਜ ਅਸੀਂ ਫੇਰ ਇੱਥੇ ਪਹੁੰਚੇ ਹਾਂ। ਸਾਡੇ ਨਾਲ 40 ਤੋਂ 50 ਪਲੱਸ ਲੇਬਰ ਹੈ। ਤੇ ਉਹਨਾਂ ਨੇ ਇਹ ਕਿਹਾ ਸੀ ਵੀ 15 ਦਿਨ ਤੁਸੀਂ ਬਹੁਤ ਥੋੜ੍ਹੇ ਹੋ, ਪਹਿਲੇ ਆ ਚੁੱਕੇ ਹੋ, ਜੇ ਤੁਸੀਂ ਥੋੜ੍ਹਾ ਜਿਹਾ ਲੇਟ ਆਉਂਦੇ ਤੁਹਾਡਾ ਕੋਈ ਨਾ ਕੋਈ ਹੱਲ ਹੋ ਜਾਣਾ ਸੀਗਾ, ਪਰ ਨਹੀਂ, ਹੁਣ ਉਹਨਾਂ ਨੇ ਸਾਡੇ ਨਾਲ ਤਰੀਕ ਮਿੱਥੀ ਹੈ ਕਿ 18 ਤਰੀਕ ਨੂੰ ਤੁਹਾਡਾ ਕੋਈ ਨਾ ਕੋਈ ਹੱਲ ਜ਼ਰੂਰ ਹੋਊਗਾ ਔਰ ਤੁਹਾਨੂੰ ਸਾਰੀ ਲੇਬਰ ਨੂੰ ਫਿਰ ਤੋਂ ਬੁਲਾਇਆ ਜਾਊਗਾ, ਬਲਾਕ ਵਾਈਜ਼ ਬਿਠਾ ਕੇ ਇਸ ਗੱਲ ਦਾ ਹੱਲ ਕੱਢਿਆ ਜਾਊਗਾ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਅੱਜ 6 ਤਰੀਕ ਨੂੰ ਮੋਹਾਲੀ ਵਿਕਾਸ ਭਵਨ ਅਸੀਂ ਪਹੁੰਚੇ ਹਾਂ। ਸਾਡੀ ਆਰਡੀਸੀ ਨੇ ਬਹੁਤ ਵਧੀਆ ਗੱਲ ਸੁਣੀ। ਅੱਜ 18 ਤਰੀਕ ਨੂੰ ਫਿਰ ਸਾਡੀ ਮੀਟਿੰਗ ਮਿੱਥੀ ਗਈ ਹੈ। ਜਿਹੜਾ ਵੀ ਆਗੂ ਆਉਣਾ ਚਾਹੁੰਦਾ ਹੋਵੇ ਪਿੰਡਾਂ 'ਚ, ਪੁਰਾਣਾ ਵਰਕਰ ਹੋਵੇ, ਨਵਾਂ ਹੋਵੇ, ਸਭ ਨੂੰ ਸੱਦਾ ਏ। ਸਾਡੇ ਨਾਲ ਸਾਥ ਦੇ ਸਕਦਾ ਏ, ਮੰਗ ਪੱਤਰ ਲਿਆ ਸਕਦਾ ਤਾਂ ਅੱਗੇ ਰੱਖ ਸਕਦਾ ਏ। ਅੱਜ ਸਾਡੀ ਬਹੁਤ ਸੇਵਾ ਹੀ ਵਧੀਆ ਕੀਤੀ ਨੇ, ਸਾਨੂੰ ਸਭ ਨੂੰ ਚਾਹ ਵੀ ਪਿਆਈ ਏ ਸਾਰਿਆਂ ਨੇ। ਜੈ ਭੀਮ, ਜੈ ਭਾਰਤ।
ਸਮੋਸੇ ਖਾਧੇ ਨੇ ਨਾ।
ਹਾਜ਼ਰੀ ਲਾ ਦਿਓ, ਅਸੀਂ ਪਹੁੰਚੇ ਹਾਂ।
ਅਸੀਂ ਮਮਦੋਟ ਦੇ ਰਹਿਣ ਵਾਲੇ ਹਾਂ। ਅਸੀਂ ਵਿਕਾਸ ਭਵਨ ਪਹੁੰਚੇ ਹਾਂ। ਸਾਡੀ ਬਹੁਤ ਸੋਹਣੀ ਗੱਲ ਸੁਣੀ ਹੈ ਜੇਡੀਸੀ ਅਫਸਰ ਨੇ। ਸਾਨੂੰ ਬਹੁਤ ਉਹਨੇ ਭਰੋਸਾ ਦਿੱਤਾ ਹੈ ਵੀ ਕੋਈ ਗੱਲ ਨਹੀਂ, ਤੁਹਾਡਾ ਕੰਮ ਚਲਾਵਾਂਗੇ, ਤੁਹਾਨੂੰ ਕੰਮ ਦਿਆਂਗੇ ਵੀ। ਤੁਸੀਂ ਆਪਣਾ 18 ਤਰੀਕ ਨੂੰ ਪਹੁੰਚੋ। ਅਸੀਂ 18 ਤਰੀਕ ਨੂੰ ਵੱਧ ਤੋਂ ਵੱਧ ਅਸੀਂ ਇੱਥੇ ਪਹੁੰਚਾਂਗੇ। 18 ਤਰੀਕ ਨੂੰ ਪਹੁੰਚ ਕੇ ਅਸੀਂ ਆਪਣਾ ਹੱਕ ਲਵਾਂਗੇ। ਜੈ ਭੀਮ, ਜੈ ਭਾਰਤ।
ਅਸੀਂ ਮਹਾਰਾਜ ਦੇ ਲੜ ਲੱਗੇ ਆ ਜੀ, ਉਹਨੇ ਸਾਨੂੰ ਇਸ ਕੰਮ 'ਚ ਪਾਇਆ ਹੈ। ਹੈਂ? ਇਹ ਸਾਨੂੰ ਅੱਗੇ ਤਿੰਨ ਚਾਰ ਤੇ ਹੋ ਗਿਆ ਇਹ ਧਰਨੇ ਲਾਉਂਦਿਆਂ ਨੂੰ। ਹੈਂ? ਹੁਣ ਅਸੀਂ 20 ਤਰੀਕ ਨੂੰ ਫੇਰ ਆਉਣਾ ਹੈ। ਹੈਂ? 12 ਨੂੰ। ਤੇ ਅਸੀਂ ਇਹ ਕੰਮ ਨਹੀਂ ਛੱਡਣਾ ਜਿੰਨਾ ਚਿਰ ਸਾਡਾ ਹੱਲ ਨਾ ਹੋਇਆ। ਹੁਣ ਸਾਡਾ ਬੜੀ ਸੋਹਣੀ ਗੱਲ ਉਹਨਾਂ ਸੁਣੀ।
ਲਗਭਗ ਜਿੰਨੇ ਸਾਥੀ ਆਏ ਆ, ਸਾਰਿਆਂ ਨੂੰ ਭਰੋਸਾ ਦਵਾਇਆ ਗਿਆ। ਹਾਲੇ ਭਰੋਸਾ ਹੀ ਆ, ਜਿੰਨਾ ਚਿਰ ਇਹ ਗੱਲ ਸਿਰੇ ਨਹੀਂ ਲੱਗਦੀ, ਓਨਾ ਚਿਰ ਕੋਈ ਭਰੋਸਾ ਨਹੀਂ ਹੈ। ਅੰਦਰ ਖੁੱਲ੍ਹ ਕੇ ਗੱਲ ਹੋਈ ਆ। ਕਹਿੰਦੇ ਜੀ ਤੁਹਾਡੇ 'ਚ, ਸਾਡੀਆਂ ਕੁੜੀਆਂ ਨੂੰ ਕਹਿੰਦੇ ਸਬਰ ਨਹੀਂ ਹੈਗਾ। ਅਸੀਂ ਕਿਹਾ ਜੀ 20 ਸਾਲ ਹੋ ਗਏ ਨਰੇਗਾ ਦਾ, ਸਬਰ ਕਰਕੇ ਬੈਠੇ ਆ। ਹੋਈ ਆ ਨਾ ਗੱਲ ਇਹ? ਹਾਂਜੀ। ਹੈਂ? ਉਹ ਆਂਹਦੇ ਨਹੀਂ ਜੀ, 2009 ਤੋਂ ਹੋਈ ਆ ਸ਼ੁਰੂ। ਮੈਂ ਕਿਹਾ ਚੱਲ 2009 ਤੋਂ ਗਿਣ ਲਓ, ਥੋੜਾ ਚਿਰ ਹੋ ਗਿਆ, ਵਾਧੂ ਚਿਰ ਹੋ ਗਿਆ, ਫਿਰ ਵੀ 18 ਸਾਲ ਬੰਦ ਹੈ ਨਾ। ਤਾਂ ਸਾਥੀਓ, ਸਾਡੇ ਜ਼ਿਲ੍ਹਾ ਪ੍ਰਧਾਨ ਨੇ ਇੱਕ ਗੱਲ ਹੋਰ ਦੱਸੀ ਆ ਜਿਹੜੀ ਨਹੀਂ ਦੱਸਣੀ ਸੀ। ਸੇਵਾ ਕੀਤੀ, ਉਹਨਾਂ ਕੋਈ ਫਰਜ਼ ਆਪਦਾ ਪੂਰਾ ਕੀਤਾ ਹੈ, ਆਪਣੇ ਤੇ ਅਹਿਸਾਨ ਨਹੀਂ ਕੀਤਾ। ਸਰਕਾਰ ਦੇ ਇਹ ਡਿਊਟੀ ਬਣਦੀ ਆ, ਇਹ ਮਜ਼ਦੂਰਾਂ ਦਾ ਕਾਨੂੰਨ ਕਹਿੰਦਾ ਕਿ ਜਦੋਂ ਮਜ਼ਦੂਰ ਨੇ ਕਿਸੇ ਦਫ਼ਤਰ 'ਚ ਆਉਣਾ, ਉਹਨਾਂ ਦਾ ਖਾਣ ਪੀਣ ਦਾ, ਬੈਠਣ ਦਾ ਅਰੇਂਜਮੈਂਟ ਜਿਹੜਾ ਹੈਗਾ ਸਰਕਾਰ ਨੇ ਕਰਨਾ। ਤਾਂ ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਦੇਖੋ, ਜੇ ਆਪਾਂ ਨੂੰ ਪਤਾ ਸੀਗਾ ਤੇ ਤਾਂ ਹੀ ਆਪਾਂ ਸੇਵਾ ਦੇ ਯੋਗ ਹੋ ਗਏ ਹੈ ਨਾ। ਤੇ ਜਿਹੜੇ ਬੰਦਿਆਂ ਨੂੰ ਪਤਾ ਹੀ ਨਹੀਂ ਹੈ, ਉਹਨਾਂ ਨੂੰ ਗੇਟ ਤੋਂ ਅੰਦਰ ਨਹੀਂ ਵੜਨ ਦਿੰਦੇ, ਹੈ ਨਾ? ਤਾਂ ਫਿਰ ਆਹ ਜਿਹੜੀ ਆਪਾਂ ਇੰਨੀ 2004 ਤੋਂ ਲੈ ਕੇ ਅੱਜ ਤੱਕ ਮਿਹਨਤ ਕੀਤੀ ਆ, ਉਹ ਤੁਹਾਡੇ ਕੰਮ ਆਉਣੀ ਆ। ਸਿੱਖ ਲਓ ਮੇਰੇ ਤੋਂ, ਖੁੱਲ੍ਹਾ ਸੱਦਾ ਜੇ, ਸਿੱਖ ਲਓ, ਪਰ ਤੁਹਾਡੇ ਤੋਂ ਉਮੀਦ ਨਹੀਂ ਹੈਗੀ। ਤੁਸੀਂ ਸਿੱਖ ਸਕਦੇ ਹੋ। ਕਿਉਂ ਨਹੀਂ ਸਿੱਖ ਸਕਦੇ ਹੋ? ਕਿ ਤੁਸੀਂ ਲਾਪਰਵਾਹੀ ਕਰਦੇ ਹੋ। ਆਹ ਜਿਹੜੇ ਮੁੱਠੀ ਕੁ ਭਰ ਬੰਦੇ ਆਏ ਆ, ਇਹਨਾਂ ਨਾਲ ਕੋਈ ਏਡੀ ਵੱਡੀ ਜੰਗ ਨਹੀਂ ਜਿੱਤ ਸਕਦੇ। ਹੋਰ ਜ਼ਿੰਮੇਵਾਰੀ ਦੇ ਨਾਲ ਲੋਕਾਂ 'ਚ ਜਾ ਕੇ ਆਪਣੀ ਗੱਲ ਕਰੋ, ਲੋਕਾਂ 'ਚੋਂ ਮਾਣ ਵੀ ਮਿਲੇਗਾ ਤੇ ਲੋਕਾਂ ਦਾ ਤੁਹਾਡਾ ਕੰਮ ਵੀ ਮਿਲੇਗਾ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।